ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਜੋ ਭਾਗ 17ਵਾਂ, ਜਿਸ ਨੂੰ ਲਿਖਿਆ ਹੈ ਸਿਮਰਜੀਤ ਕੌਰ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਲਾਜੋ ਜੋ ਰਾਮੂ ਨੂੰ ਆਖਦੀ ਹੈ, ਬੂਟਾਂ ਚੱਪਲਾਂ ਦਾ ਕੰਮ ਇਹ ਹੈ ਕਿ ਲੋਕ ਬਿਨਾਂ ਰੁਕੇ, ਬਿਨਾਂ ਕਿਸੇ ਰੋਕ ਜਾਂ ਚੋਟ ਦੇ ਅੱਗੇ ਵਧਦੇ ਰਹਿਣ। ਤੂੰ ਤਾਂ ਬੂਟ ਪਾ ਕੇ ਵੀ ਰੁਕ ਗਿਆ। ਹੁਣ ਤੂੰ ਜੇ ਨੀਚੇ ਨਾ ਉਤਰੇਂਗਾ ਤਾਂ ਸਕੂਲ ਕਿਵੇਂ ਜਾਏਂਗਾ? ਤੂੰ ਬੂਟਾਂ ਨੂੰ ਸਾਫ਼ ਰੱਖ, ਪਰ ਇਹਨਾਂ ਨੂੰ ਪਾ ਕੇ ਤੁਰ, ਅੱਗੇ ਵਧ। ਲਾਜੋ ਨੂੰ ਖੁਦ ਨਹੀਂ ਪਤਾ ਲੱਗ ਰਿਹਾ ਸੀ ਕਿ ਉਹ ਕੀ ਆਖ ਰਹੀ ਹੈ। ਬਸ ਉਹ ਕਿਸੇ ਤਰ੍ਹਾਂ ਰਾਮੂ ਨੂੰ ਬਾਹਰ ਲੈ ਕੇ ਜਾਣਾ ਚਾਹੁੰਦੀ ਸੀ ਤਾਂ ਜੋ ਰਾਮੂ ਸਕੂਲ ਜਾ ਸਕੇ। ਰਾਮੂ ਬੈੱਡ ਤੋਂ ਉਤਰਿਆ ਤੇ ਲਾਜੋ ਨੂੰ ਬੋਲਿਆ, ਲਾਜੋ ਦੀਦੀ ਚੱਲੋ, ਮੈਂ ਹਲੇ ਪਰੌਂਠਾ ਵੀ ਖਾਣਾ ਹੈ। ਲਾਜੋ ਰਾਮੂ ਨੂੰ ਲੈ ਕੇ ਬਾਹਰ ਆ ਗਈ। ਪੰਮੀ ਨੇ ਦੋਨਾਂ ਨੂੰ ਚਾਹ ਫੜਾਈ ਤੇ ਨਾਲ ਪਰੌਂਠੇ ਵੀ ਫੜਾਏ, ਉਹ ਵੀ ਲੂਣ ਮਿਰਚਾਂ ਵਾਲੇ। ਮਿਹਰ ਸਿੰਘ ਵੀ ਨਹਾ ਕੇ ਤਿਆਰ ਹੋ ਗਿਆ, ਕਿਉਂਕਿ ਉਹ ਰਾਮੂ ਨੂੰ ਸਕੂਲ ਛੱਡਣ ਜਾਣ ਵਾਲਾ ਸੀ। ਪੰਮੀ ਨੇ ਮਿਹਰ ਸਿੰਘ ਨੂੰ ਚਾਹ ਫੜਾਈ। ਫਿਰ ਮਿਹਰ ਸਿੰਘ ਰਾਮੂ ਨੂੰ ਲੈ ਕੇ ਸਕੂਲ ਬੰਨੀ ਨੂੰ ਤੁਰ ਪਿਆ। ਮਿਹਰ ਸਿੰਘ ਨੇ ਰਾਮੂ ਦਾ ਬੈਗ ਆਪਣੇ ਮੋਢੇ 'ਤੇ ਟੰਗ ਲਿਆ। ਮਿਸ ਲੈਲਾ ਅਤੇ ਅਹਿਮਦ ਕਮਰੇ ਵਿੱਚ ਗੱਲਾਂ ਕਰ ਰਹੇ ਸਨ। ਮਿਸ ਲੈਲਾ ਨੇ ਅਹਿਮਦ ਦੇ ਮੂੰਹ 'ਤੇ ਚਪੇੜ ਮਾਰਦਿਆਂ ਆਖਿਆ, ਤੂੰ ਲਾਜੋ ਨੂੰ ਜੱਫੀ ਕਿਉਂ ਪਾਈ? ਤਾਂ ਅਹਿਮਦ ਮਿਸ ਲੈਲਾ ਨੂੰ ਆਖਦਾ ਹੈ, ਕਿਉਂ, ਤੈਨੂੰ ਲਾਜੋ ਉੱਪਰ ਤਰਸ ਆ ਰਿਹਾ? ਮਿਸ ਲੈਲਾ ਅਹਿਮਦ ਨੂੰ ਆਖਦੀ ਹੈ, ਨਹੀਂ, ਅਜਿਹੀ ਕੋਈ ਗੱਲ ਨਹੀਂ ਹੈ। ਮੈਂ ਨਹੀਂ ਚਾਹੁੰਦੀ ਕਿ ਕੋਈ ਵੀ ਮੁੰਡਾ ਉਸ ਨੂੰ ਹੱਥ ਲਾਵੇ। ਅਹਿਮਦ ਮਿਸ ਲੈਲਾ ਨੂੰ ਆਖਦਾ ਹੈ, ਗਲ ਲੱਗਣ ਨਾਲ ਕੀ ਹੋਣਾ? ਤੂੰ ਕੁਝ ਜ਼ਿਆਦਾ ਹੀ ਸੋਚਦੀ ਐਂ। ਮਿਸ ਲੈਲਾ ਗੁੱਸੇ ਵਿੱਚ ਅਹਿਮਦ ਨੂੰ ਆਖਦੀ ਹੈ, ਜੇ ਮਕਸਦ ਵੱਡਾ ਹੋਵੇ ਤਾਂ ਸੋਚਣਾ ਵੀ ਵੱਧ ਹੀ ਪੈਂਦਾ ਹੈ। ਮੈਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ, ਇਸ ਲਈ ਕਹਿੰਦੀ ਹਾਂ ਕਿ ਆਪਣੇ ਅਰਮਾਨਾਂ ਉੱਪਰ ਕਾਬੂ ਰੱਖ, ਨਹੀਂ ਤਾਂ ਜੋ ਸੁਪਨੇ ਸਜਾਏ ਐ ਉਸ ਨੂੰ ਵੀ ਕਿਸੇ ਕੂੜੇਦਾਨ ਵਿੱਚ ਸੁੱਟ ਦੇ। ਕੁਝ ਦੇਰ ਬਾਅਦ ਮਿਸ ਲੈਲਾ ਅਤੇ ਅਹਿਮਦ ਕਮਰੇ ਵਿੱਚੋਂ ਬਾਹਰ ਆਉਂਦੇ ਹਨ।
ਉਹ ਦੋਨੋਂ ਭੈਣ ਭਰਾ ਸਵੇਰ ਦਾ ਨਾਸ਼ਤਾ ਕਰਦੇ ਨੇ। ਨਾਸ਼ਤਾ ਕਰਦੇ ਵਕਤ ਵੀ ਅਹਿਮਦ ਅਤੇ ਲਾਜੋ ਆਪਸ ਵਿੱਚ ਕਾਫੀ ਟਾਈਮ ਗੱਲਾਂ ਕਰਦੇ ਰਹੇ। ਪੰਮੀ ਅਤੇ ਬਹਾਦਰ ਉਹਨਾਂ ਦੋਨਾਂ ਨੂੰ ਇਕੱਠਿਆਂ ਇੰਜ ਵਕਤ ਬਿਤਾਉਂਦਿਆਂ ਦੇਖ ਕੇ ਕੁਝ ਹੋਰ ਹੀ ਸੋਚਣ ਲੱਗ ਪਏ। ਸ਼ਾਇਦ ਉਹ ਸੋਚ ਰਹੇ ਸਨ ਕਿ ਅਹਿਮਦ ਅਤੇ ਲਾਜੋ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਹੈ। ਕੁਝ ਦੇਰ ਬਾਅਦ ਮਿਹਰ ਸਿੰਘ ਸਕੂਲ ਤੋਂ ਵਾਪਸ ਆਇਆ। ਪੰਮੀ ਮਿਹਰ ਸਿੰਘ ਨੂੰ ਪਾਣੀ ਫੜਾਉਂਦੀ ਹੈ। ਮਿਹਰ ਸਿੰਘ ਆਖਦਾ ਹੈ, ਰਾਮੂ ਨੇ ਤਾਂ ਸਕੂਲ ਪਹੁੰਚਣ ਸਾਰ ਹੀ ਆਪਣੇ ਦੋਸਤ ਬਣਾ ਲਏ ਹਨ। ਜਦੋਂ ਮੈਂ ਸਕੂਲ ਦੇ ਮੇਨ ਗੇਟ 'ਤੇ ਪਹੁੰਚਿਆ ਤਾਂ ਰਾਮੂ ਨੂੰ ਆਪਣੀ ਕਲਾਸ ਯਾਦ ਨਾ ਰਹੀ। ਦੋ ਮੁੰਡੇ ਆਏ ਤੇ ਰਾਮੂ ਨੂੰ ਆਪਣੇ ਨਾਲ ਲੈ ਕੇ ਕਲਾਸ ਵਿੱਚ ਚਲੇ ਗਏ। ਰਾਮੂ ਤਾਂ ਉਹਨਾਂ ਦੋਨਾਂ ਨਾਲ ਬਹੁਤ ਹੀ ਖੁਸ਼ ਲੱਗ ਰਿਹਾ ਸੀ। ਮੈਂ ਵੀ ਫਿਰ ਮੇਨ ਦਰਵਾਜ਼ੇ ਤੋਂ ਹੀ ਛੱਡ ਕੇ ਵਾਪਸ ਮੁੜ ਆਇਆ। ਬਹਾਦਰ ਸਿੰਘ ਇਹ ਸੁਣ ਕੇ ਬਹੁਤ ਖੁਸ਼ ਹੋਇਆ। ਰਾਮੂ ਪਿਛਲੇ ਕੁਝ ਦਿਨਾਂ ਤੋਂ ਇਸ ਲਈ ਪਰੇਸ਼ਾਨ ਸੀ ਕਿ ਉਸ ਨੂੰ ਡਰ ਸੀ ਕਿ ਉਸ ਦਾ ਕੋਈ ਦੋਸਤ ਬਣੇਗਾ ਕਿ ਨਹੀਂ, ਪਰ ਰਾਮੂ ਨੇ ਤਾਂ ਪਹਿਲੇ ਦਿਨ ਹੀ ਦੋ ਦੋਸਤ ਬਣਾ ਲਏ ਹਨ। ਸ਼ਾਇਦ ਹੁਣ ਰਾਮੂ ਦੇ ਮਨ ਵਿੱਚ ਡਰ ਨਾ ਰਹੇ। ਦੁਪਹਿਰ ਦਾ ਵਕਤ ਹੋ ਗਿਆ। ਲਾਜੋ ਤਾਰ ਤੋਂ ਸੁੱਕੇ ਕੱਪੜੇ ਉਤਾਰ ਕੇ ਉਹਨਾਂ ਦੀ ਤਹਿ ਲਗਾ ਰਹੀ ਸੀ। ਅਹਿਮਦ ਲਾਜੋ ਦੇ ਕੋਲ ਆ ਕੇ ਬੈਠ ਗਿਆ ਅਤੇ ਉਸ ਨੂੰ ਆਖਣ ਲੱਗਾ, ਲਾਜੋ ਜੀ, ਲਿਆਓ ਮੈਂ ਤੁਹਾਡੀ ਮਦਦ ਕਰਦਾ ਹਾਂ। ਤੁਸੀਂ ਕਾਫੀ ਟਾਈਮ ਤੋਂ ਕੰਮ ਕਰ ਰਹੇ ਹੋ, ਥੱਕ ਗਏ ਹੋਵੋਗੇ। ਲਾਜੋ ਥੋੜ੍ਹਾ ਹੱਸਦੀ ਹੋਈ ਆਖਦੀ ਹੈ, ਅੱਜ ਤਾਂ ਮੈਂ ਸਵੇਰ ਤੋਂ ਲੈ ਕੇ ਹੁਣ ਤੱਕ ਕੋਈ ਕੰਮ ਹੀ ਨਹੀਂ ਕੀਤਾ। ਮੈਂ ਤਾਂ ਹੁਣੇ ਹੀ ਬਸ ਕੱਪੜੇ ਲੈ ਕੇ ਆਈ ਹਾਂ। ਸੋਚਿਆ ਕਿ ਸਵੇਰ ਤੋਂ ਕੋਈ ਕੰਮ ਨਹੀਂ ਕੀਤਾ, ਘੱਟੋ ਘੱਟ ਕੱਪੜਿਆਂ ਦੀਆਂ ਤਹਿ ਹੀ ਲਗਾ ਦੇਵਾਂ। ਵੈਸੇ ਵੀ ਮੈਂ ਕੰਮ ਕਰਦੀ ਥੱਕਦੀ ਨਹੀਂ। ਕੰਮ ਕਰਨਾ ਤਾਂ ਮੈਨੂੰ ਬਹੁਤ ਚੰਗਾ ਲੱਗਦਾ ਹੈ। ਖੈਰ, ਤੁਸੀਂ ਮੇਰੀ ਮਦਦ ਕਿਉਂ ਕਰੋਗੇ? ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਇੱਥੇ ਕੁਝ ਦਿਨ ਲਈ ਰਹਿਣ ਆਏ ਹੋ। ਤੁਸੀਂ ਪਿੰਡ ਦੇਖੋ, ਆਰਾਮ ਕਰੋ। ਜਿੱਥੇ ਜਿਸ ਕੰਮ ਲਈ ਆਏ ਹੋ, ਉਹ ਕੰਮ ਕਰੋ। ਕੱਪੜਿਆਂ ਦੀ ਤਹਿ ਲਗਾਉਣਾ ਤੁਹਾਡਾ ਕੰਮ ਨਹੀਂ ਹੈ। ਇੰਨੇ ਵਿੱਚ ਅਹਿਮਦ ਹੱਸ ਪੈਂਦਾ ਹੈ। ਅਹਿਮਦ ਕੰਮ ਦੇ ਬਹਾਨੇ ਲਾਜੋ ਦੇ ਨਜ਼ਦੀਕ ਜਾਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਲਾਜੋ ਉਸ ਨੂੰ ਜ਼ਿਆਦਾ ਸਮਝੇ ਅਤੇ ਉਸ ਨਾਲ ਦੋਸਤੀ ਕਰੇ, ਪਰ ਇਸ ਦੋਸਤੀ ਦੇ ਪਿੱਛੇ ਵੀ ਤਾਂ ਕੋਈ ਮਕਸਦ ਹੋਵੇਗਾ।
ਕਿਉਂਕਿ ਅਹਿਮਦ ਤਾਂ ਇੱਥੇ ਆਪਣੇ ਮਕਸਦ ਲਈ ਆਇਆ ਹੈ ਨਾ। ਮੇਹਰ ਸਿੰਘ ਨੂੰ ਅਹਿਮਦ ਦਾ ਲਾਜੋ ਦੇ ਤੇ ਉਹਦੇ ਨਜ਼ਦੀਕ ਜਾਣਾ ਚੰਗਾ ਨਹੀਂ ਸੀ ਲੱਗਦਾ। ਹਾਲਾਂਕਿ ਉਸਨੇ ਪਹਿਲਾਂ ਕਦੇ ਅਹਿਮਦ ਨੂੰ ਲਾਜੋ ਦੇ ਇੰਨਾ ਨਜ਼ਦੀਕ ਨਹੀਂ ਦੇਖਿਆ ਸੀ, ਪਰ ਫਿਰ ਵੀ ਉਸਨੇ ਇੱਕ ਵਾਰੀ ਦੇਖਿਆ ਤਾਂ ਉਸਨੂੰ ਬੁਰਾ ਲੱਗਿਆ। ਸ਼ਾਮ ਦੇ ਵਕਤ ਮੇਹਰ ਸਿੰਘ ਬਾਹਰ ਹੀ ਬੈਠਾ ਸੀ। ਉਹ ਦੇਖਦਾ ਹੈ ਕਿ ਅਹਿਮਦ ਲਾਜੋ ਦੇ ਕੋਲ ਹੀ ਬੈਠਾ ਹੈ। ਅਹਿਮਦ ਲਾਜੋ ਨੂੰ ਕੁਝ ਆਖ ਰਿਹਾ ਸੀ ਤੇ ਲਾਜੋ ਅਹਿਮਦ ਦੀ ਗੱਲ ਸੁਣ ਕੇ ਹੱਸ ਰਹੀ ਸੀ। ਬਹਾਦਰ ਸਿੰਘ ਮੇਹਰ ਸਿੰਘ ਨੂੰ ਦੱਸਦਾ ਹੈ, ਮੇਹਰ ਪੁੱਤ, ਮੈਨੂੰ ਤਾਂ ਲੱਗਦਾ ਹੈ ਇਹ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਦੇ ਨੇ। ਮੇਹਰ ਸਿੰਘ ਬਹਾਦਰ ਸਿੰਘ ਦੀ ਗੱਲ ਸੁਣ ਕੇ ਅਹਿਮਦ ਤੇ ਲਾਜੋ ਵੱਲ ਦੇਖਦਾ ਹੈ। ਲਾਜੋ ਸੱਚ ਵਿੱਚ ਹੀ ਅਹਿਮਦ ਨਾਲ ਖੁਸ਼ ਨਜ਼ਰ ਆ ਰਹੀ ਸੀ। ਲਾਜੋ ਅੱਜ ਤੋਂ ਪਹਿਲਾਂ ਕਦੇ ਵੀ ਇੰਨੀ ਖੁੱਲ੍ਹ ਕੇ ਹੱਸੀ ਨਹੀਂ ਸੀ। ਜਿੱਥੇ ਮੇਹਰ ਸਿੰਘ ਲਾਜੋ ਨੂੰ ਖੁਸ਼ ਦੇਖ ਕੇ ਖੁਸ਼ ਹੋ ਰਿਹਾ ਸੀ, ਉੱਥੇ ਹੀ ਉਹ ਬਹਾਦਰ ਸਿੰਘ ਦੀ ਗੱਲ ਸੁਣ ਕੇ ਉਦਾਸ ਵੀ ਹੋ ਗਿਆ ਸੀ। ਮੇਹਰ ਸਿੰਘ ਬਹਾਦਰ ਨੂੰ ਆਖਦਾ ਹੈ, ਅੰਕਲ ਜੀ, ਤੁਹਾਡੇ ਕਹਿਣ ਦਾ ਕੀ ਮਤਲਬ ਹੈ? ਸੱਚ ਹਾਂ, ਮੈਂ ਤਾਂ ਰਾਮੂ ਨੂੰ ਵੀ ਸਕੂਲੋਂ ਲਿਆਉਣਾ ਹਲੇ, ਤੁਸੀਂ ਦੱਸੋ ਕੀ ਆਖਣਾ ਹੈ? ਤਾਂ ਬਹਾਦਰ ਸਿੰਘ ਦੱਸਦਾ ਹੈ ਕਿ ਪਹਿਲਾਂ ਲਾਜੋ ਉਦਾਸ ਜਿਹੀ ਰਹਿੰਦੀ ਹੁੰਦੀ ਸੀ। ਉਸ ਨੂੰ ਦੇਖ ਕੇ ਲੱਗਦਾ ਸੀ ਕਿ ਪਤਾ ਨਹੀਂ ਖੌਰੇ ਕਿੰਨੇ ਕੁ ਦੁੱਖ ਤੇ ਤਕਲੀਫ ਚੱਕੀ ਫਿਰਦੀ ਹੈ ਵਿਚਾਰੀ। ਪਰ ਜਦੋਂ ਦਾ ਅਹਿਮਦ ਆਇਆ, ਲਾਜੋ ਦੇ ਚਿਹਰੇ ਤੋਂ ਉਦਾਸੀ ਗਾਇਬ ਹੀ ਹੋ ਗਈ ਤੇ ਉਹ ਕਿਸੇ ਫੁੱਲ ਵਾਂਗੂ ਖਿੜਨ ਲੱਗ ਪਈ ਹੈ। ਹੁਣ ਲਾਜੋ ਬਹੁਤ ਖੁਸ਼ ਰਹਿੰਦੀ ਹੈ ਤੇ ਅਹਿਮਦ ਵੀ ਲਾਜੋ ਨਾਲ ਬਹੁਤ ਖੁਸ਼ ਲੱਗਦਾ ਹੈ। ਇਸੇ ਲਈ ਆਖਿਆ ਕਿ ਲਾਜੋ ਤੇ ਅਹਿਮਦ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪਏ ਨੇ। ਬਹਾਦਰ ਸਿੰਘ ਤੇ ਮੇਹਰ ਸਿੰਘ ਲਾਜੋ ਤੇ ਅਹਿਮਦ ਬਾਰੇ ਗੱਲਾਂ ਕਰ ਹੀ ਰਹੇ ਸਨ ਕਿ ਐਨੇ ਨੂੰ ਪੰਮੀ ਨੇ ਬਹਾਦਰ ਸਿੰਘ ਨੂੰ ਆਵਾਜ਼ ਮਾਰੀ, ਬਹਾਦਰ ਜੀ, ਜੇ ਗੱਲਾਂ ਹੋ ਗਈਆਂ ਹੋਣ ਤਾਂ ਕਿਰਪਾ ਕਰੋਗੇ ਇੱਥੇ ਮੇਰੇ ਕੋਲ ਆਉਣ ਦੀ? ਬਹਾਦਰ ਮੇਹਰ ਸਿੰਘ ਨੂੰ ਆਖਦਾ ਹੈ, ਮੇਹਰ ਪੁੱਤ, ਇਹਨਾਂ ਦੋਨਾਂ ਦਾ ਤਾਂ ਪਤਾ ਨਹੀਂ, ਪਰ ਪੁੱਤ ਤੂੰ ਵਿਆਹ ਨਾ ਕਰਾਈਂ, ਨਹੀਂ ਤਾਂ ਮੇਰੇ ਵਾਲਾ ਹਾਲ ਹੋ ਜਾਣਾ ਤੇਰਾ। ਦੇਖਿਆ ਦੇਖਿਆ, ਇੱਕ ਮਿੰਟ ਖੜ੍ਹਾ ਸੀ ਤੇਰੇ ਕੋਲ, ਕਿਵੇਂ ਗੁੱਸਾ ਕਰ ਰਹੀ ਹੈ।
ਮੇਰੀ ਬੈਂਡ ਵਜਾ ਰੱਖੀ ਐ ਇਸ ਔਰਤ ਨੇ।" ਮਿਹਰ ਸਿੰਘ ਅੱਗੋਂ ਹੱਸ ਪੈਂਦਾ ਹੈ। ਬਹਾਦਰ ਵੀ ਹੱਸਦਾ ਹੋਇਆ ਉੱਥੋਂ ਚਲਾ ਜਾਂਦਾ ਹੈ। ਸ਼ਾਮ ਦੇ 4 ਵੱਜ ਗਏ। ਮਿਹਰ ਸਿੰਘ ਨੂੰ ਧਿਆਨ ਆਇਆ ਕਿ ਰਾਮੂ ਨੂੰ ਤਾਂ ਲੈ ਕੇ ਵੀ ਆਉਣਾ ਅਜੇ। ਹਾਲਾਂਕਿ ਮਿਹਰ ਸਿੰਘ ਦਾ ਮਨ ਨਹੀਂ ਸੀ ਸਕੂਲ ਜਾਣ ਦਾ, ਕਿਉਂਕਿ ਉਹ ਲਾਜੋ ਅਤੇ ਅਹਿਮਦ ਨੂੰ ਦੇਖਦੇ ਰਹਿਣਾ ਚਾਹੁੰਦਾ ਸੀ ਕਿ ਮੈਂ ਦੂਰ ਨਾ ਜਾਵਾਂ। ਉਹ ਫਿਰ ਵੀ ਮੰਜੇ ਤੋਂ ਉੱਠਦਾ ਹੈ, ਪਰ ਉਹ ਇਹ ਕੀ, ਰਾਮੂ ਤਾਂ ਕਾਪੀ ਚੱਕ ਕੇ ਮਿਹਰ ਸਿੰਘ ਕੋਲ ਬੈਠ ਜਾਂਦਾ ਹੈ। ਮਿਹਰ ਸਿੰਘ ਰਾਮੂ ਦੇ ਸਿਰ 'ਤੇ ਹੱਥ ਫੇਰਦਾ ਹੈ ਤੇ ਆਖਦਾ ਹੈ, "ਛੋਟੂ, ਤੂੰ ਕਦੋਂ ਆਇਆ ਸਕੂਲੋਂ? ਮੈਂ ਤਾਂ ਤੈਨੂੰ ਲੈਣ ਹੀ ਨਹੀਂ ਆ ਗਿਆ ਸੀ ਅਜੇ ਤੱਕ। ਫਿਰ ਤੂੰ ਘਰ ਕਿਵੇਂ ਆ ਗਿਆ?" ਪੰਮੀ ਤੇ ਬਹਾਦਰ ਵੀ ਆ ਜਾਂਦੇ ਨੇ ਰਾਮੂ ਦੇ ਕੋਲ। ਸਾਰੇ ਰਾਮੂ ਨੂੰ ਦੇਖ ਕੇ ਹੈਰਾਨ ਹੋ ਗਏ। ਸਕੂਲ ਤੋਂ ਛੁੱਟੀ ਤਾਂ ਸਹੀ 4 ਵਜੇ ਹੋਣੀ ਸੀ ਤੇ ਮਿਹਰ ਸਿੰਘ ਰਾਮੂ ਨੂੰ ਲੈਣ ਲਈ ਸਕੂਲ ਹੀ ਜਾਣ ਵਾਲਾ ਸੀ, ਪਰ ਫਿਰ ਰਾਮੂ। ਰਾਮੂ ਆਖਦਾ ਹੈ, "ਕੱਲ੍ਹ ਸਕੂਲ ਦਾ ਟਾਈਮ ਬਦਲ ਦਿੱਤਾ ਸੀ ਗਰਮੀਆਂ ਆਲਾ, ਇਸ ਲਈ ਸਕੂਲ ਜਾਣ ਦਾ ਸਮਾਂ ਸਵੇਰੇ 7 ਵਜੇ ਕਰ ਦਿੱਤਾ ਤੇ ਛੁੱਟੀ ਦਾ ਵਕਤ 3 ਵਜੇ ਕਰ ਦਿੱਤਾ ਹੈ। ਮੈਂ ਤਾਂ 3 ਵਜੇ ਹੀ ਘਰ ਆ ਗਿਆ ਸੀ। ਗਰਮੀ ਬਾਹਲੀ ਲੱਗ ਰਹੀ ਸੀ, ਇਸੇ ਲਈ ਮੈਂ ਕਿਸੇ ਨੂੰ ਬਿਨਾਂ ਕੁਝ ਬੋਲੇ ਆਪਣੇ ਕਮਰੇ ਵਿੱਚ ਚਲਾ ਗਿਆ। ਪੱਖਾ ਲਾ ਕੇ ਬੈਠਾ। ਸੋਚਿਆ ਕਿ ਮੁੜਕਾ ਸੁਕਾ ਕੇ ਫੇਰ ਬਾਹਰ ਆ ਜਾਵਾਂਗਾ, ਪਰ ਮੈਨੂੰ ਤਾਂ ਨੀਂਦ ਹੀ ਆ ਗਈ ਤੇ ਮੈਨੂੰ ਖੁਦ ਨੂੰ ਵੀ ਨਹੀਂ ਪਤਾ ਚੱਲਿਆ ਕਿ ਮੈਂ ਉੱਥੇ ਹੀ ਬੈਠਾ ਬੈਠਾ ਕਦੋਂ ਸੌਂ ਗਿਆ।" ਰਾਮੂ ਦੀ ਗੱਲ ਸੁਣ ਕੇ ਸਾਰੇ ਹੱਸਣ ਲੱਗੇ। ਪੰਮੀ ਰਾਮੂ ਨੂੰ ਆਖਦੀ ਹੈ, "ਲੈ ਪੁੱਤ, ਤੂੰ ਬੈਠ, ਮੈਂ ਤੇਰੇ ਲਈ ਖਾਣ ਨੂੰ ਲੈ ਕੇ ਆਉਂਦੀ ਹਾਂ ਕੁਛ। ਦਿਨ ਵੱਡੇ ਐ, ਭੁੱਖ ਲੱਗੀ ਹੋਣੀ ਐ ਤੈਨੂੰ, ਤੂੰ ਇੱਥੇ ਬੈਠ।" ਬਹਾਦਰ ਸਿੰਘ ਰਾਮੂ ਨੂੰ ਆਖਦਾ ਹੈ, "ਪੁੱਤ ਦੇਖ, ਦੱਬ ਕੇ ਪੜ੍ਹੀਂ। ਮਿਹਰ ਪੁੱਤ ਨੇ ਤੇਰੀ ਪੜ੍ਹਾਈ ਲਈ ਬਹੁਤ ਕੁਝ ਕਰਿਆ, ਤੂੰ ਸ਼ਿਕਾਇਤ ਦਾ ਮੌਕਾ ਨਾ ਦੇਵੀਂ। ਠੀਕ ਹੈ ਪੁੱਤ?" ਰਾਮੂ ਆਪਣੇ ਪਿਤਾ ਜੀ ਦੀ ਆਖੀ ਹੋਈ ਗੱਲ 'ਤੇ ਹਾਮੀ ਭਰਦਾ ਹੈ ਤੇ ਉੱਠ ਕੇ ਆਪਣੇ ਪਿਓ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਹੈ। ਬਹਾਦਰ ਸਿੰਘ ਆਪਣੇ ਪੁੱਤ ਦੇ ਸਿਰ 'ਤੇ ਹੱਥ ਨਾਲ ਪਲੋਸ ਕੇ ਤੇ ਮੱਥੇ ਨੂੰ ਚੁੰਮਦਾ ਹੈ ਤੇ ਫੇਰ ਚਲਾ ਜਾਂਦਾ ਹੈ। ਰਾਮੂ ਮਿਹਰ ਸਿੰਘ ਨੂੰ ਕਾਪੀ ਦਿਖਾਉਂਦਾ ਹੈ ਤੇ ਮੈਡਮ ਦਾ ਕਾਪੀ 'ਤੇ ਲਿਖਿਆ ਸ਼ਾਬਾਸ਼ ਦਿਖਾਉਂਦਾ ਹੈ। ਮਿਹਰ ਸਿੰਘ ਵੀ ਰਾਮੂ ਨੂੰ ਦੋ ਵਾਰ ਢੂਹੀ 'ਤੇ ਥਾਪੀ ਮਾਰ ਕੇ ਆਖਦਾ ਹੈ, "ਸ਼ਾਬਾਸ਼ ਰਾਮੂ, ਤੂੰ ਤਾਂ ਪਹਿਲੇ ਦਿਨ ਹੀ ਕਮਾਲ ਕਰ ਦਿੱਤਾ। ਸੁਣਿਆ ਨਾ ਤੇਰੇ ਪਾਪਾ ਨੇ ਕੀ ਆਖਿਆ, ਪੜ੍ਹਾਈ ਦੱਬ ਕੇ ਕਰਨੀ ਹੈ। ਰਾਮੂ, ਤੂੰ ਅੱਗੇ ਵਧ, ਅਸੀਂ ਸਾਰੇ ਤੇਰੇ ਨਾਲ ਹੀ ਰਹਾਂਗੇ। ਜਾ ਜਾ, ਜਾ ਕੇ ਪਹਿਲਾਂ ਕੁਝ ਖਾ ਪੀ ਲੈ।"
ਸਕੂਲ ਦਾ ਕੰਮ ਫੇਰ ਕਰ ਲਈਂ। ਰਾਮੂ ਬਹੁਤ ਖੁਸ਼ ਹੁੰਦਾ ਹੈ ਤੇ ਆਪਣੀ ਕਾਪੀ ਲੈ ਕੇ ਆਪਣੀ ਮੰਮੀ ਪਾਪਾ ਕੋਲ ਚਲਾ ਜਾਂਦਾ ਹੈ। ਪੰਮੀ ਰਾਮੂ ਨੂੰ ਰੋਟੀ ਦੇ ਨਾਲ ਅੰਬ ਦਾ ਅਚਾਰ ਦਿੰਦੀ ਹੋਈ ਆਖਦੀ ਹੈ, ਤੂੰ ਫੇਰ ਕਾਪੀ ਚੱਕ ਲਈ? ਲੈ ਪੁੱਤ, ਪਹਿਲਾਂ ਰੋਟੀ ਖਾ ਲੈ, ਕੰਮ ਫੇਰ ਕਰ ਲਈਂ। ਰਾਮੂ ਰੋਟੀ ਲੈ ਕੇ ਆਖਦਾ ਹੈ, ਵਾਹ, ਅੰਬ ਦੇ ਅਚਾਰ ਨਾਲ ਰੋਟੀ! ਮੈਂ ਤਾਂ ਦਾਲ ਸਬਜ਼ੀ ਨਾਲ ਰੋਟੀ ਖਾ ਕੇ ਅੱਕ ਗਿਆ ਸੀ, ਹੁਣ ਖਾਊਂਗਾ ਖੁਸ਼ ਹੋ ਕੇ, ਪਰ ਉਸ ਤੋਂ ਪਹਿਲਾਂ ਆਹ ਦੇਖੋ। ਰਾਮੂ ਕਾਪੀ 'ਤੇ ਦਿੱਤੀ ਗਈ ਸ਼ਾਬਾਸ਼ੀ ਨੂੰ ਦਿਖਾਉਂਦਾ ਹੋਇਆ ਆਖਦਾ ਹੈ, ਆਹ ਦੇਖੋ, ਅੱਜ ਮੈਨੂੰ ਮੈਡਮ ਨੇ ਸ਼ਾਬਾਸ਼ੀ ਦਿੱਤੀ ਹੈ। ਪੰਮੀ ਤੇ ਬਹਾਦਰ ਖੁਸ਼ ਹੋ ਜਾਂਦੇ ਨੇ। ਵੈਸੇ ਉਸ ਵਕਤ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕਲਾਸ ਟੀਚਰ ਕੰਮ ਤੋਂ ਖੁਸ਼ ਹੋ ਕੇ ਕਾਪੀ 'ਤੇ ਸ਼ਾਬਾਸ਼ੀ ਜਾਂ ਵੈਰੀ ਗੁੱਡ ਲਿਖਦੇ ਨੇ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਤੁਹਾਨੂੰ ਪਰਸੋਂ ਨੂੰ ਸੁਣਾਵਾਂਗੇ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।